ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ ਜੀ, ਨੇੜੇ ਕੋਟ ਈਸੇ ਖਾਂ ਵੀ ਰਹਿ ਜਾਂਦਾ ਤੇ ਇੱਕ ਸਾਈਡ ਤੇ ਧਰਮਕੋਟ ਰਹਿ ਜਾਂਦਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤਿੰਨ ਨਗ ਆ ਜੀ, ਇੱਕ ਤੋਕੜ ਗੱਬਣ ਚੈੱਕ ਪਾਸ ਜੀ, ਇੱਕ ਸੂਇਆ ਸਵਾਇਆ ਤੇ ਇੱਕ ਗੱਬਣ ਸਮਾਂ ਹਜੇ ਲੈਂਦੀ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਊਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
8872218319, 8872218319।
ਠੀਕ ਹੈ ਵੀਰੇ, ਤਿੰਨ ਨਗ ਆ ਜੀ ਅੱਜ।
ਹਾਂ, ਤਿੰਨ ਨਗ ਆ ਜੀ।
ਕਿੱਧਰੋਂ ਸ਼ੁਰੂ ਕਰਗੇ ਜੀ?
ਇੱਕ ਨੰਬਰ ਤੋਂ ਹੀ ਕਰ ਲਈਏ ਜੀ, ਨੀਲੀ ਰਾਵੀ ਤੋਂ।
ਸੂਆ ਕਿੰਨਵਾਂ ਜੀ?
ਸੂਆ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ।
ਕਦੋਂ ਸੂਈ ਹੈ ਜੀ?
ਇਹਨੂੰ ਅੱਜ ਦੂਜਾ ਤੀਜਾ ਡੰਗ ਸੂਈ ਨੂੰ।
ਬੱਚਾ ਕੀ ਹੈ ਜੀ?
ਬੱਚਾ ਮਗਰ ਕੱਟਾ ਜੀ।
ਜੇਰ ਕੰਪਲੀਟ ਆ ਜੀ?
ਜੇਰ ਵੀ ਕੰਪਲੀਟ ਏ, ਸਾਰਾ ਕੁਝ ਕੰਪਲੀਟ ਏ।
ਕਿੰਨਾ ਬੋਲਾ ਜੋਖ ਦਾਂਗੇ?
ਹੋਵੇਗਾ ਜੀ 5-6 ਕਿਲੋ, ਆਪਾਂ ਤੁਹਾਨੂੰ ਐਵੇਂ ਕਹਿ ਦਈਏ ਕੀ ਫਾਇਦਾ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਓਕੇ, ਮਾੜੀ ਉਹਨਾਂ ਬੱਚੇ ਤੇ ਘੱਟ ਸਹਿਮਤ ਆ।
ਘੱਟ ਸਹਿਮਤ ਆ,
ਆਪਾਂ ਪਹਿਲਾਂ ਦੱਸਿਆ ਵੀਡੀਓ ਵਿੱਚ, ਅਗਲੇ ਨੇ ਦੂਰੋਂ ਆਉਣਾ, ਬਾਅਦ 'ਚ ਅਗਲਾ ਕਵੇ ਬਈ ਮਤਲਬ ਕਰਦੀ ਆ ਹੋਲ।
ਜਾਣਾ ਕਰਦੀ ਆ ਥੋੜਾ ਘਣਾ। ਠੀਕ ਆ, ਔਲ ਕਰਦੀ ਆ।
ਹਾਂ, ਥਣਾਂ ਦੀ ਭੂਰ ਛੱਟੇ ਦੀ ਗਰੰਟੀ ਆਪਣੀ ਹੋਵੇਗੀ।
ਥਣਾਂ ਦੀ ਗਾਰੰਟੀ ਹੈ ਜੀ? ਠੀਕ ਆ, ਤੋਰ ਕੇ ਦਿਖਾ ਦਿਓ ਜੀ। ਸੂਆ ਬਾਈ ਦੱਸਦਾ ਜਿਹੜਾ ਮਰਜ਼ੀ ਮੰਨ ਲਿਓ, ਕਿਉਂਕਿ ਬਾਈ ਦਾ ਸਾਰਾ ਮਾਲ ਖਰੀਦੀ ਕੀਤੀ ਹੋਈ ਹੈ ਜੀ ਇਹਦੀ। ਬੱਚਾ ਮਗਰ ਕੱਟਾ, ਜੇਰ ਦੀ ਕੰਪਲੀਟ ਆ। ਥੋੜੀ ਜਿਹੀ ਬਾਈ ਕਹਿੰਦਾ ਬੱਚੇ ਤੇ ਘੱਟ ਸਹਿਮਤ ਆ, ਔਲ ਕਰਦੀ ਆ ਜੀ। 5 ਤੋਂ 6 ਕਿਲੋ ਨੈਟ ਬੋਲੀ ਤਿਆਰ ਆ ਜੀ। ਤੁਸੀਂ 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦੇ ਆ ਜੀ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ ਹੱਥੀ ਚਵਾਈ ਵਾਲਾ ਮੋਟਾ ਥਣ ਆ। ਥਣ ਮੈਂ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਿੰਦਾ ਜੀ। ਐਨ ਕੱਲਾ ਕੱਲਾ ਨਿਖੜਵਾ ਲੱਗਿਆ ਵਾ। ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਹੋਊਗੀ, ਬੇਫਿਕਰ ਹੋ ਜਾਓ। ਤੇ ਡਿਮਾਂਡ ਕੀ ਰਹਿਣ ਵਾਲੀ ਜਾਇਜ਼ ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਇਹਦਾ 72,000 ਚੋਂ ਮਾਣ ਤਾਨ ਕਰਨਾ।
72,000 ਚੋਂ ਜੀ
ਹਾਂਜੀ, ਤੁਹਾਡੇ ਸਾਹਮਣੇ ਹੀ ਆ।
ਜਾਇਜ਼ ਡਿਮਾਂਡ ਆ ਜੀ। ਜਿਹੜਾ 2 ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹਦਾ ਕੋਈ ਦੂਜਾ ਮੰਨ ਲੇ, ਤੀਜਾ ਮੰਨ ਲੇ।
ਸਮਾਂ ਕਿੰਨਾ ਲੈਂਦੀ ਹੈ ਜੀ?
ਲੈ ਜਾਏਗੀ ਬਾਈ ਕੋਈ 2-4 ਦਿਨ।
ਥਣਾਂ ਦੀ ਭਾਰ ਪਿੱਛੇ ਦੀ?
ਭਾਰ ਪਿੱਛੇ ਦੀ ਆਪਣੀ ਘਰ ਦੀ ਗਰੰਟੀ ਹੋਵੇਗੀ, ਅਗਲੇ ਦੇ ਘਰ ਦੀ 2-3 ਦਿਨਾਂ ਦੀ ਗਰੰਟੀ ਹੋਵੇਗੀ।
ਠੀਕ ਹੈ ਜੀ,
ਕਿਉਂ ਬਾਅਦ 'ਚ ਆਪਾਂ ਨੂੰ ਡਰ ਆਉਂਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਥਣਾਂ ਦੀ ਗਾਰੰਟੀ ਆ?
ਥਣਾਂ ਦੀ ਪਿੱਛੇ ਦੀ ਗਰੰਟੀ ਹੋਵੇਗੀ।
ਠੀਕ ਆ। ਕਿੰਨਾ ਦੁੱਧ ਪਿਆ ਜੂ ਕਰਮ ਵਾਲੀ?
ਬਾਈ ਨਾਰਮਲੀ ਮੈਂ 13.5 ਕਿਲੋ ਦੁੱਧ ਦੇ ਦੇ, 13-14 ਕਿਲੋ ਕਹਿਣ ਜਿੰਨਾ ਮਰਜ਼ੀ ਕਹਿ ਦਈਏ।
ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਸੂਆ ਇਹਦਾ ਵੀ ਵੀਰੇ ਜਿਹੜਾ ਮਰਜ਼ੀ ਮੰਨ ਲਿਓ। ਥਣਾਂ ਦੀ ਭਾਰ ਪਿੱਛੇ ਦੀ ਬਾਈ ਕਹਿੰਦਾ ਆਪਣੀ ਗਾਰੰਟੀ ਆ 2 ਤੋਂ 3 ਦਿਨਾਂ ਦੀ, ਕਿਉਂਕਿ ਗਰਮੀ ਦਾ ਸਮਾਂ ਜੀ, ਅਗਲੇ ਦੇ ਘਰੇ ਜਾ ਕੇ ਪਤਾ ਨਹੀਂ ਹੁੰਦਾ। ਥਣਾਂ ਦੀ ਫੁੱਲ ਗਾਰੰਟੀ ਹੈ ਜੀ। ਦੁੱਧ ਬਾਈ ਦੱਸਦਾ ਕਿ 13 ਕਿਲੋ ਪਾਜੂ, 13.5 ਕਿਲੋ, ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾਂ ਹੱਥੀ ਚਵਾਈ ਵਾਲਾ। ਫੋੜ ਛਾਂਗ ਇਹਦੇ ਵੀ ਨਹੀਂ, ਪੂਰਾ ਥਣ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ।
ਵਜਨ ਵਜੂਦ ਇਹਦਾ ਵੀ ਚੰਗਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਵੀ ਨਿੱਕਾ ਜਿਹਾ ਮੁੱਲ ਆ ਜੀ, ਸਿਰਫ 85,000 ਰੁਪਇਆ।
ਕਿੰਨਾ? ਆਫਰ ਹੀ ਆ।
ਤੁਹਾਡੇ ਸਾਹਮਣੇ ਹੀ ਆ ਬਾਈ, ਮਾਨ ਤਾਨ ਹੋ ਜਾਏਗਾ।
ਜੋੜਾ ਲੈ ਜੇ। ਠੀਕ ਆ ਵੀਰੇ। 3 ਨੰਬਰ ਨਗ, ਇਹਦਾ ਸੂਆ ਕਿੰਨਾ ਜੀ?
ਆਗਾ ਤੀਜੇ ਵਾਸਤੇ ਗੱਬਣ ਹੈ, 7.5 ਮਹੀਨੇ ਗੱਬਣ ਹੈ।
ਕਿੰਨੇ? ਦੁੱਧ ਜੀ?
ਦੁੱਧ ਨਹੀਂ ਬਾਈ ਦਿੰਦੀ ਤੈਨੂੰ ਐਵੇਂ ਕਹਿ ਦਈਏ।
ਡਰਾਈ ਆ ਜੀ।
ਹਾਂ।
7.5 ਮਹੀਨੇ ਦੀ ਕਨਫਰਮ ਚੈੱਕ ਪਾਸ ਕਰਾ ਕੇ ਲੈ ਜੇ।
ਹਾਂਜੀ ਬਾਈ, ਆਪਾਂ ਆਪਦੀ ਕਰਾਈ, ਅਗਲਾ ਕਰਾ ਕੇ।
ਥਣਾਂ ਦੀ ਗਾਰੰਟੀ ਆ।
ਥਣਾਂ ਦੀ ਓਕੇ ਆ ਜੀ।
ਠੀਕ ਹੈ ਜੀ। ਸੂਆ ਬਾਈ ਦੱਸਦਾ ਕਿ ਤੀਜੇ ਵਾਸਤੇ 7.5 ਮਹੀਨਿਆਂ ਦੀ ਕਨਫਰਮ ਚੈੱਕ ਪਾਸ ਆ। ਦੁੱਧੋਂ ਇਸ ਵਕਤ ਡਰਾਈ ਆ, ਉਹ ਤੁਸੀਂ ਆਪਦਾ ਚੈੱਕ ਆਪ ਕਰਾ ਲਿਓ ਜੀ। ਚੰਗੀ ਆ ਮੱਝ, ਹੁਣ ਤਾਂ ਵੀਰੇ ਸਾਂਭ ਸੰਭਾਲ ਦਾ ਸਮਾਂ ਰਹਿ ਗਿਆ। ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਤੁਸੀਂ ਇਹਦਾ ਚੋ ਸਕਦੇ ਆ ਜੀ।
ਵੇਖ ਲਓ ਜੀ ਮੈਂ ਕਿੱਡੀ।
ਚੰਗੀ ਆ, ਗੋਲ ਸਿੰਗ ਆ ਜੀ। ਤੇ ਇਹਦਾ ਛੋਟਾ ਜਿਹਾ ਭਾਅ ਜਾਇਜ਼ ਜੀ ਡਿਮਾਂਡ ਜੀ।
ਇਹਦਾ ਬਸ ਲੈਣ ਦੇਣ 70,000 ਰੁਪਈਆ ਜੀ।
ਠੀਕ ਆ, ਇਹਦਾ ਠੀਕ ਆ ਬਾਈ ਕਹਿੰਦਾ ਇਹਦੇ ਲੈਣ ਦੇਣ ਜਿਹੜੀ ਡਿਮਾਂਡ ਆ 70,000 ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ ਬਰਾੜ ਸਿਆ।
ਜੇ ਕੋਈ ਤਿੰਨੇ ਲੈ ਜੇ ਵੀਰੇ ਨਗ।
ਤੁਹਾਡੇ ਮਾਨ ਤਾਨ ਹੋ ਜਾਏਗਾ ਖੁੱਲ੍ਹਾ ਜੀ।
ਠੀਕ ਆ, ਜੇ ਕੋਈ ਤਿੰਨ ਨਗ ਲੈ ਜੂ ਤਾਂ ਮਾਣ ਤਾਣ ਬਾਈ ਕਹਿੰਦਾ ਜ਼ਿਆਦਾ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।